ਤੁਸੀਂ ਦੇਖ ਰਹੇ ਜੀ ਡੇਲੀ ਪਬਲਿਕ ਟਾਈਮ ਚੈਨਲ ਦੇ ਨਾਲ ਸਟਾਰ ਇੰਡੀਅਨ ਚੈਨਲ ਤੋਂ। ਅੱਜ ਸਾਡੀ ਪ੍ਰੈਸ ਟੀਮ ਜੋ ਏਕਤਾ ਨਗਰ ਹੈ, ਚੁਮਰੰਗ ਰੋਡ, ਅੰਮ੍ਰਿਤਸਰ ਵਿਖੇ ਪਹੁੰਚੀ ਸੀ। ਉੱਥੇ ਇੱਕ ਮੈਟਰ ਆਇਆ, ਸਾਡੇ ਧਿਆਨ 'ਚ ਆਇਆ ਸੀ ਕਿ ਇੱਕ ਲੜਕਾ ਲੜਕੀ ਜੋ ਇੱਕ ਗੱਡੇ ਲਾਗੇ ਕੰਕਲਾ ਉੱਥੋਂ ਆਏ ਸੀ, ਤੋਂ ਜੋ ਆਪਣਾ ਕੋਰਟ ਮੈਰਿਜ ਕਰਾਉਣਾ ਚਾਹੁੰਦੇ ਸੀ, ਤੇ ਉਹਨਾਂ ਦੇ ਇੱਥੇ ਰਿਸ਼ਤੇਦਾਰ ਸੀ ਏਕਤਾ ਨਗਰ, ਉੱਥੇ ਬੈਠੇ ਸੀ, ਤਾਂ ਲੜਕੀ ਵਾਲੇ ਜਿਹੜੇ ਵਾਰਸ ਉਹਨਾਂ ਦੇ ਉਹ ਆਏ ਯਕਦਮ ਤੇ ਲੜਕੀ ਦੀ ਮਾਰ ਕੁਟਾਈ ਕੀਤੀ ਹੈ, ਜਿਹਦੀ ਲੈ ਤਸਵੀਰਾਂ ਅਸੀਂ ਦਿਖਾਵਾਂਗੇ। ਤੇ ਇਸ ਤੋਂ ਇਲਾਵਾ ਉਹਨਾਂ ਨੇ ਆਪਣਾ ਪੱਖ ਜਿਹੜਾ ਕਰਾਉਣੇ ਸਨ, ਜੱਜ ਸਾਹਿਬ ਕੋ ਆਪਣੇ ਬਿਆਨ ਦਰਜ ਕਰਾਉਣੇ ਸੀ ਤਾਂ ਕਿ ਕੋਰਟ ਮੈਰਿਜ ਦਾ ਇੱਕ ਸਰਟੀਫਿਕੇਟ ਇਸ਼ੂ ਹੋ ਜਾਵੇ, ਜੋ ਲਾਅ ਹੈ ਸਾਡਾ ਭਾਰਤੀ ਸੰਵਿਧਾਨ। ਮਗਰ ਐਤਵਾਰ ਹੋਣ ਕਰਕੇ, ਛੁੱਟੀ ਹੋਣ ਕਰਕੇ ਜੱਜ ਸਾਹਿਬ ਨੇ ਇਹ ਜਿਹੜਾ ਕੋਰਟ ਮੈਰਿਜ ਦਾ ਜੋ ਇਹਨਾਂ ਦਾ ਸਰਟੀਫਿਕੇਟ ਜਾਰੀ ਨਹੀਂ ਹੋਇਆ, ਪਰ ਲੜਕੀ ਵਾਲੇ ਦੇ ਵਾਰਸ ਨੇ ਲੜਕੀ ਨੂੰ ਇੰਨਾ ਜਲੀਲ ਔਰ ਕੁੱਟਿਆ ਗਿਆ, ਜੋ ਜਲੀਲ ਕਰਨਾ ਇਹ ਕੋਰਟ ਕੋਰਟ ਦੇ ਵਿੱਚ ਕਿਸੇ ਚਪੇੜ ਮਾਰੀ ਹੋਈ ਪਰਚਾ, ਪਰ ਇਹਨਾਂ ਨੇ ਇੰਨਾ ਜਲੀਲ ਕੀਤਾ ਸੀ, ਲੜਕੀ ਨੂੰ ਲੈ ਕੇ ਜੋ ਕੁੱਟ ਕੇ। ਇਹਦੇ ਸਬੰਧ ਚ ਕੋ ਲੜਕੇ ਦੇ ਵਾਰਸਾਂ ਨੇ ਆਪਣੀ ਕੰਪਲੇਂਟ ਦਰਜ ਕਰਾਈ ਸੀ। ਤੇ ਔਰ ਦੂਸਰੀ ਆ ਜਿਹੜੀ ਜਿਹਦਾ ਕੁੱਟਮਾਰ। ਅੱਜ ਸਾਡੀ ਪ੍ਰੈਸ ਦੀ ਟੀਮ ਤੁਸੀਂ ਦੇਖ ਰਹੇ ਜੇ ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ। ਕੀ ਕਾਰਨ ਆ, ਆਪਾਂ ਜਾਣਾਂਗੇ, ਕਿਉਂਕਿ ਇੱਥੇ ਖਲੋਤੇ ਆ ਤੇ ਇਹਨਾਂ ਦਾ ਕੀ ਕਹਿਣਾ ਇਹਦੇ ਬਾਰੇ ਆਪਾਂ ਆਪਾਂ ਜਿਹਦੇ ਲੈ ਤਸਵੀਰਾਂ ਦਿਖਾ ਰਹੇ ਹਾਂ।
ਹਾਂਜੀ।
ਅੱਛਾ ਜੀ, ਅੱਜ ਕੀ ਕਰਨਾ ਹੈ, ਕੀ ਗੱਲ ਸੀ?
ਅੱਜ ਜੀ ਇਹਨਾਂ ਦਾ ਕੋਰਟ ਮੈਰਿਜ ਦਾ ਚੱਕਰ ਸੀਗਾ। ਅੱਜ ਕੋਰਟ ਮੈਰਿਜ ਕਰਕੇ ਆਏ ਸੀਗੇ ਤੇ ਮੇਰੇ ਪੇਕਿਆਂ ਤੋਂ ਪੰਜਾਹ ਬੰਦੇ ਆਣ ਕੇ ਸਾਡੇ ਘਰ ਪੈ ਗਏ, ਮੈਨੂੰ ਮਾਰਨ ਪਏ ਆ। ਘਰ ਆਣ ਕੇ ਸਾਡੇ ਨਾਲ ਮਾਰ ਕੁੱਟ ਕੀਤੀ ਹੈਗੀ ਆ। ਪ੍ਰਧਾਨ ਜੀ ਹੁਣਾਂ ਦੇ ਵੀ ਹੱਥੀਂ ਪਏ ਆ, ਮਾਰ ਕੁੱਟ ਕੀਤੀ ਹੈਗੀ ਇਹਨਾਂ ਨੇ।
ਤੁਹਾਡੇ ਸੱਟ ਸੁੱਟ ਤੇ ਨਹੀਂ ਲੱਗੀ?
ਮੇਰੇ ਸੱਟ ਲੱਗੀ ਹੈਗੀ ਆ, ਮੇਰੀ ਉਂਗਲ ਤੋੜ ਗਈ। ਪ੍ਰਧਾਨ ਦੇ ਵੀ ਲੱਗੀ, ਉਂਗਲ ਟੁੱਟ ਗਈ, ਉਂਗਲ ਟੁੱਟ ਗਈ ਆ। ਆਹ ਵੇਖੋ, ਆਹ ਵੇਖੋ, ਉਹਨਾਂ ਦੇ ਸੱਟ ਲੱਗੀ ਹੈਗੀ।
ਮੇਰੀ ਇੱਕ ਗੱਲ ਸੁਣੀ।
ਹਾਂਜੀ।
ਜਿਹੜੀ ਕੀ ਮਸਲਾ ਕੋਰਟ ਮੈਰਿਜ, ਕਿਹੜੀ ਲੜਕੀ ਦਾ ਨਾਂ ਕੀ ਤੇ ਲੜਕੇ ਦਾ ਨਾਂ ਕੀ ਜੀ?
ਲੜਕੇ ਦਾ ਨਾਂ ਲਵਪ੍ਰੀਤ ਹੈ।
ਤੇ ਲੜਕੀ ਦਾ?
ਲੜਕੀ ਦਾ ਨਾਂ ਪ੍ਰਭ ਪ੍ਰਭਜੀਤ।
ਨਵਜੋਤ ਕੌਰ।
ਨਵਜੋਤ ਕੌਰ।
ਤੇ ਤੁਸੀਂ ਇਹਦੇ ਬਾਰੇ ਜਿਹੜਾ ਕੋਰਟ ਮੈਰਿਜ ਤੇ ਉਹ ਜੋ ਵਕੀਲ ਹੁੰਦਾ, ਉਹਦੇ ਬਾਰੇ ਡਾਕੂਮੈਂਟਸ ਦਿੱਤੇ ਉਹਨਾਂ ਨੂੰ, ਅਪਲਾਈ ਕੀਤਾ ਹੈ?
ਹਾਂਜੀ ਹਾਂਜੀ, ਹੋਏ ਆ।
ਤੇ ਉਹਦਾ ਸਰਟੀਫਿਕੇਟ ਅਜੇ ਨਹੀਂ ਮਿਲਿਆ ਅੱਜ?
ਜੀ, ਸਰਟੀਫਿਕੇਟ ਨਹੀਂ ਮਿਲਿਆ ਹੈਗਾ ਜੀ। ਉਹਨਾਂ ਨੇ ਸਾਰੀ ਐਫ ਆਈ ਦਰਜ ਕਰ ਕੀਤੀ ਹੋਈ ਹੈਗੀ ਆ ਤੇ ਉਹ ਕਹਿ ਰਹੇ ਸੀ ਕਿ ਕੱਲ ਨੂੰ, ਅੱਜ ਐਤਵਾਰ ਸੀਗਾ, ਇਹਦਾ ਕਾਰਨ ਛੁੱਟੀ ਸੀਗੀ, ਤੇ ਕੱਲ ਨੂੰ ਸਾਰੇ ਭੇਜ ਦੇਣੇ ਸੀਗੇ।
ਤੋ ਦੇਖਿਆ ਜਾਏ, ਇੱਕ ਮਾਮਲਾ ਆਇਆ ਵਾ, ਬਹੁਤ ਗੰਭੀਰ ਹੈ ਕਿ ਲੜਕਾ ਔਰ ਲੜਕੀ ਦੀ ਜਦੋਂ ਚਲੋ ਆਰਜ਼ੂ ਵੀ ਸਹੀ ਹੈ ਜੋ ਕਾਨੂੰਨ ਕਹਿੰਦਾ ਵਾ, ਪਰ ਉਹਨਾਂ ਕਿਹਾ ਸੀ ਆਪਣੇ ਡਾਕੂਮੈਂਟਸ ਜਿਹੜਾ ਆਪਣਾ ਮਾਨਯੋਗ ਅਦਾਲਤ ਵਿੱਚ ਦਿੱਤੇ ਸੀ, ਪਰ ਐਤਵਾਰ ਕਰਕੇ ਸਾਨੂੰ ਸਰਟੀਫਿਕੇਟ ਨਹੀਂ ਜਾਰੀ ਹੋਇਆ। ਇਸ ਕਰਕੇ ਅੱਜ ਉਹਨਾਂ ਨੇ ਜਿਹੜਾ ਸੀ ਲੜਕੀ ਵਾਲੇ ਹਮਲਾ ਕੀਤਾ, ਜਿਹਦੇ ਕਰਕੇ ਸੱਟਾਂ ਵੀ ਲੱਗੀਆਂ। ਤੇ ਅਸੀਂ ਜਾਣਾਂਗੇ, ਤੁਹਾਡਾ ਨਾਂ ਕੀ ਜੀ?
ਮੇਰਾ ਨਾਮ ਮਨਜੀਤ ਕੌਰ, ਪ੍ਰਧਾਨ ਆ ਉਹਨਾਂ ਗੜ ਤੋਂ।
ਕੀ ਗੱਲ ਅੱਜ ਕੀ ਹੈ ਮਸਲਾ ਜੀ?
ਗੱਲ ਇਸ ਤਰ੍ਹਾਂ, ਇਹਨਾਂ ਨੇ ਫੋਨ ਕੀਤਾ ਵੀ ਪ- ਪਰੇ ਪੰਚਾਇਤ ਆਈ ਸੀ, ਉਹ ਆਣ ਕੇ ਤੇ ਨਾਲ ਇਹਨਾਂ ਨੂੰ ਧਮਕੀਆਂ ਲਾਉਂਦੇ ਸੀ ਤੇ ਕਿਹਾ ਵੀ ਜਿਹੜੀ ਬਹਿ ਕੇ ਗੱਲ ਕਰੋ ਆਰਾਮ ਨਾਲ ਬੰਦਿਆਂ ਵਾਂਗੂ। ਉਹ ਗਾੜੀਓਂ ਧਮਕੀ ਲਾਉਂਦਾ ਵੀ ਅਸੀਂ ਇੰਜ ਕਰ ਦਾਂਗੇ, ਸਾਡੇ ਕੋਲ ਪਿਸਤੌਲ ਨਹੀਂ ਹੈਗੇ, ਸਾਡੇ ਕੋਲ ਫਲਾਨ ਨਹੀਂ ਹੈਗਾ। ਮੈਂ ਉਹਨੂੰ ਕਿਹਾ ਵੀਰੇ, ਮੈਂ ਕਿਹਾ ਜਿਹੜੀ ਗੱਲ ਹੈਗੀ ਹੈ, ਨੰਗਿਆਂ ਕਰਕੇ ਖੜਾਂਗੇ, ਫਲਾਨ ਕਰਾਂਗੇ, ਤੁਹਾਡੇ ਚੱਡੇ ਪੜਵਾਵਾਂਗੇ, ਉਹ ਕਰਵਾਵਾਂਗੇ। ਅਸੀਂ ਉਹਨੂੰ ਕਿਹਾ ਵੀ ਬਹਿ ਕੇ ਆਓ, ਘਰਾਂ 'ਚ ਘਰ ਬੈਠੇ ਜੇ, ਕਿਉਂ ਅਸੀਂ ਤਾਂ ਹੁਣ ਪਿੰਡ ਦੇ ਮੋਹਤਬਰ, ਅਸੀਂ ਤੇ ਜਾਣਾ ਹੀ ਜਾਣਾ ਕਿਸੇ ਦੇ ਮਗਰ, ਤੇ ਜੇ ਅਸੀਂ ਨਹੀਂ ਜਾਈਏ ਤੇ ਇੱਕ ਦੂਜਾ ਲੜ ਲੜ ਮਰ ਜਾਂਗੇ, ਕਿਸੇ ਨੂੰ ਛਡਾਈਏ ਨਾ ਤੇ ਉਹ ਕੋਈ ਬੰਦਾ ਥੋੜ੍ਹੀ ਹੁੰਦਾ ਹੈ।
ਸਾਡੇ ਉਹਦੇ ਗਲ ਪੈ ਗਏ
ਇਹਦਾ ਭਰਾ ਇਹਨਾਂ ਨੇ ਮੈਨੂੰ ਪਤਾ ਨਹੀਂ ਕੀ ਮੁੰਡੇ ਦਾ ਨਾਂ, ਉਹ ਮੇਰੇ ਹੱਥੀਂ ਪਿਆ, ਮੈਨੂੰ ਆਵੇ ਸੱਟਾ ਸੁੱਟਾ ਲਾ ਗਿਆ ਜੋਬਨ ਤੇ ਸੱਟਾਂ ਪੇਟਾਂ ਲੱਗਦੇ।
ਜੋਬਨ,
ਪਿੰਡ ਦਾ ਸਰਪੰਚ ਆ, ਮੋਹਤਬਰ ਆ, ਅਹ ਜਵਾਨ ਜਿਹਾ ਸਰਦਾਰ ਆ, ਤੇ ਇੱਕ ਉਂਗਲ ਤੋੜ ਗਏ ਇਹਨਾਂ ਦੀ, ਤੇ ਜਵਾਨ ਜਿਹਾ ਸਰਦਾਰ ਤੇ ਇੱਕ ਭਣਵਈਆ।
ਕੁੜੀ ਦਾ ਭਣਵਈਆ।
ਇਹਨਾਂ ਸਾਨੂੰ ਹੱਥੀਂ ਮੇਰੇ ਪੈ ਗਏ ਆ, ਮੈਨੂੰ ਸੁੱਟ ਕੇ ਧੱਕਾ ਲਾ ਕੇ, ਮੇਰੇ ਅੱਗੇ ਸੱਟ ਲੱਗੀ ਤੇ ਲੱਤ ਮੇਰੇ ਫੇਰ ਸੱਟ ਲਾ ਗਏ ਆ।
ਕਿੰਨੇ ਜਣੇ ਸੀ?
ਹੈਗੇ ਪੰਜਾਹ ਸੱਠ ਜਣੇ, ਪੰਜਾਹ ਸੱਠ ਜਣੇ ਸੀ।
ਚਾਲੀ ਪੰਜਾਹ ਜਣੇ ਹੈਗੇ, ਸਾਰੇ ਉਹ ਬੰਦੋਬਸਤ ਕਰਕੇ ਆਏ, ਹਥਿਆਰ ਲੈ ਕੇ ਆਏ ਹੈਗੇ ਆ।
ਆਹੋ, ਹਥਿਆਰ ਲੈ ਕੇ ਆਏ ਸੀ ਆਪਣਾ, ਕਿਰਪਾਨਾਂ ਵਿੱਚ ਰੱਖੇ ਗੱਡੀਆਂ ਦੇ, ਸਭ ਕੁਝ ਲੈ ਕੇ ਆਏ ਆ।
ਹਾਂਜੀ,
ਤੇ ਹੁਣ ਕਿਹਨੂੰ ਲੈ ਕੇ ਕਿਹਨੂੰ ਗਏ ਅੱਜ?
ਸਾਨੂੰ ਮਾਰਨ ਵਾਸਤੇ ਆਏ ਆ। ਅਸੀਂ ਤੇ ਮਸਾਂ ਹੀ ਬਚ ਬਚਾ ਕੇ ਨਿਕਲੇ ਆ।
ਕੁੜੀ ਨੂੰ ਲੈ ਗਏ ਆ,
ਕੁੜੀ ਨੂੰ ਖਿੱਚ ਧੂ ਕਰਕੇ ਲੈ ਕੇ ਗਏ ਆ।
ਕੁੜੀ ਨੂੰ ਲੈ ਗਏ ਆ, ਕੁੜੀ ਨੂੰ ਕੁੱਟ
ਬਹੁਤ
ਕੁੱਟ
ਮਾਰ ਕੇ ਲੈ ਗਏ,
ਘਸੀਟਿਆ, ਮਾਰਿਆ, ਕੁੱਟਿਆ ਵਾ।
ਮਾਰ ਕਰਕੇ ਲੈ ਕੇ ਗਏ
ਕਹਿੰਦੇ
ਧੂ ਕੇ ਲੈ ਗਏ ਵਾਲਾਂ
ਉਹ।
ਅਸੀਂ ਖੜ ਕੇ ਕੁੜੀ ਨੂੰ ਮਾਰ ਦੇਣਾ ਹੈਗਾ।
ਤੋਂ ਫੜ ਕੇ। ਸਾਨੂੰ ਕੋਈ ਹਬੀ ਨਬੀ ਜੁੰਮੇ ਆ, ਉਹ ਪਰਿਵਾਰ ਜ਼ਿੰਮੇਵਾਰ ਆ।
ਉਹ ਉਹ ਕਹਿੰਦੇ ਆ ਕਿ ਕੁੜੀ ਤੇ ਅਸੀਂ ਮਾਰਨੀ
ਹੁਣ ਤੁਹਾਡੀ ਕੀ ਮੰਗ ਜੀ?
ਸਾਡੀ ਮੰਗ ਇਸ ਵਕਤ ਮੰਗਦੇ ਆ ਵੀ ਜੋ ਵੀ ਕਾਰਵਾਈ ਬਣਦੀ ਇਹਨਾਂ ਦੇ ਕੀਤੀ ਜਾਵੇ।
ਮਾਰਨੀ ਆ ਤੇ ਮੁੰਡਾ ਵੀ ਨਾਲ ਮਾਰ।
ਅੱਛਾ ਜੀ, ਅੱਜ ਦਾ ਕੀ ਅ, ਮਸਲਾ ਕੀ ਆ?
ਅੱਜ ਦਾ ਮਸਲਾ ਇਹ ਆ ਜੀ ਕਿ ਕੋਰਟ ਮੈਰਿਜ ਕਰਵਾਈ ਕੁੜੀ ਮੁੰਡੇ ਨੇ। ਮੈਂ ਮੁੰਡੇ ਦੀ ਭੂਆ ਬੋਲਦੀ ਆ। ਚਲੋ ਐਤਵਾਰ ਦਾ ਕਰਕੇ ਉਹਨਾਂ ਨੂੰ ਕਾਰ ਕਾਗਜ਼ ਨਹੀਂ ਮਿਲੇ ਤੇ ਵਕੀਲ ਨੂੰ ਕਿਹਾ ਤੇ ਇੱਕ ਭਰਾ ਉਹਦਾ ਸੁਣ ਕੇ ਗੱਲਾਂ ਜਾ ਕੇ ਉਹਨਾਂ ਨੂੰ ਕਹਿ ਕੇ ਤੇ ਇਹ ਕਹਿੰਦਾ ਵੀ ਕਾਗਜ਼ ਨਹੀਂ ਬਣੇ। ਇਹ ਤੇ ਹੁਣ ਕੱਲ੍ਹ ਪਤਾ ਲੱਗਣਾ ਵਾ ਵੀ ਕਾਗਜ਼ ਬਣੇ ਆ ਕਿ ਨਹੀਂ ਬਣੇ। ਤੇ ਇਹਨਾਂ ਨੇ ਕੀ ਕੀਤਾ, ਇਹ ਗੱਲ ਸੁਣ ਕੇ ਮੁੰਡੇ ਦੀ ਮਾਂ ਨੂੰ ਮੁੰਡੇ ਦੇ ਹੱਥੀਂ ਪੈ ਕੇ ਸਾਡੇ ਤਿੰਨਾਂ ਚੌਂ ਜਣਿਆਂ ਦੇ ਵਿੱਚੋਂ ਕੁੜੀ ਖਿੱਚ ਕੇ ਮੰਜੇ ਤੋਂ ਵਾਲਾਂ ਤੋਂ ਫੜ ਕੇ ਤੇ ਫਿਰ ਲੈ ਕੇ ਗਏ ਆ ਚਾਲੀ ਪੰਜਾਹ ਜਣੇ।
ਮਾਰ ਦੇਣ ਲੱਗੇ, ਮੈਂ ਤਾਂ ਮਸਾਂ ਬਚ ਕੇ ਨਿਕਲੀ।
ਇੱਕ ਸਰਦਾਰ ਆ, ਉਹਨੂੰ ਅਸੀਂ ਜਾਣਦੇ ਨਹੀਂ। ਉਹ ਕਹਿੰਦਾ ਮੈਂ ਵੇਹਨਾ ਵਾ ਕਿਹੜਾ ਕੁੜੀ ਰੋਕਦਾ ਵਾ, ਆਂਦਾ ਇੱਥੇ ਲੋਥਾਂ ਵਿਛਾਵਾਂਗੇ, ਅਸੀਂ ਤਿਆਰ ਹੋ ਕੇ ਆਏ, ਅਸੀਂ ਉੱਦਾਂ ਨਹੀਂ ਆਏ,
ਮੇਰੇ ਪਿੰਡ ਦੇ ਮੋਹਤਬਾਰ ਬੰਦੇ ਆ ਇਕੱਲੇ।
ਲਓ ਜੀ, ਅਸੀਂ ਤੁਸੀਂ ਅੱਜ ਦਾ
ਅੱਗੇ ਕੰਮ ਕਰਕੇ ਆਏ ਆ।
ਅਸੀਂ ਪੱਕੇ ਪੈਰੀਂ ਆਏ ਆ।
ਕੀ ਮਸਲੇ ਬਾਰੇ ਕੀ ਹੈ, ਕਿਤਨਾ ਹੈ ਜੇ ਕੀ ਕਰਨਾ?
ਆਪਾਂ ਆਨਗੜ੍ਹ ਤੋਂ ਹੈਗੇ ਆ। ਇਹਨਾਂ ਨੇ ਕੁੜੀ ਮੁੰਡੇ ਦੀ ਕੋਰਟ ਮੈਰਿਜ ਕਰਵਾਈ ਸੀਗੀ ਲਵਪ੍ਰੀਤ, ਤੇ ਉਹਨਾਂ ਨੂੰ ਅੱਜ ਐਤਵਾਰ ਦਾ ਕਰਕੇ ਕੁਛ ਸਾਨੂੰ ਸਬੂਤ ਨਹੀਂ ਮਿਲਿਆਗਾ। ਇਹਦੇ ਕਰਕੇ ਸਾਨੂੰ ਕੁੱਟਮਾਰ ਕਰਕੇ ਗਏ। ਉਹਨਾਂ ਦੇ ਨਾਲ ਚਾਲੀ ਪੰਜਾਹ ਬੰਦੇ ਆਏ ਸੀਗੇ ਤੇ ਮੇਰੇ ਆ ਸੱਟ ਲਾ ਕੇ ਗਏ।
ਢੂ ਕੇ ਘੜੀਸ ਕੇ ਕੁੜੀ ਨੂੰ ਕੁੱਟ ਕੇ ਖੜਿਆ। ਸਾਡੀ ਇਹੀ ਮੰਗ ਆ ਵੀ ਅਸੀਂ ਉਹਨਾਂ ਨੂੰ ਕਿਹਾ ਸੀ ਬਹਿ ਕੇ ਮਾਮਲਾ ਆਪਣਾ ਵੀ ਆਪਣਾ ਘਰ ਦਾ ਬਹਿ ਕੇ ਗੱਲ ਸਮਝਾ ਲਓ, ਪਰ ਨਹੀਂ, ਉਹ ਮੰਨੇ ਨਹੀਂ ਗੇ। ਕੁੜੀ ਨੂੰ ਵੀ ਕੁੱਟਿਆ, ਮੁੰਡੇ ਦੀ ਮਾਂ ਨੂੰ ਵੀ ਕੁੱਟਿਆ ਤੇ ਸਾਡੇ ਮਨਜੀਤ ਚੇਅਰਮੈਨ ਪ੍ਰਧਾਨ ਉਹਨੂੰ ਵੀ ਮਾਰਿਆ ਤੇ ਮੁੰਡੇ ਦੇ ਵੀ ਹੱਥੀ ਪੈਂਦੇ ਸੀ।
ਜਨਾਨੀ ਜਿਹੜੀ ਨਿਹੰਗਣੀ ਉਹਨੂੰ ਵਿੱਚ ਰੱਖ।
ਬੱਚਾ ਜੰਮ
ਰਾਜ ਜਨਾਨੀ ਉਹਨਾਂ ਉਹ ਰਾਜ ਜਿਹੜੀ ਬੀਬੀ ਆਈ ਨਾ ਰਾਜ ਦਾ ਉਹਦਾ।
ਜਿਹੜੀ ਬੀਬੀ ਰਾਜ।
ਤੇ ਜੋ ਲੜਕਾ ਉਹਨਾਂ ਨੂੰ ਪੁੱਛਦੇ ਲੜਕੇ ਦੀ ਮਾਤਾ ਨੂੰ ਤੇ ਕੀ ਅੱਜ ਵਾਕਿਆ ਤੇ ਕੀ ਕਹਾਣੀ ਆ, ਔਰ ਆਧਾਰ ਕਾਰਡ ਲੈ ਕੇ ਖੜੇ ਨੇ, ਕੀ ਮਸਲਾ ਕੀ ਸੀ ਜੀ ਇਹ ਜੀ?
ਹਾਂਜੀ ਹਾਂਜੀ ਸਰ, ਇਹ ਹੈ ਲਵਪ੍ਰੀਤ ਸਿੰਘ, ਇਹ ਹੈ ਨਵਜੋਤ ਲੜਕੀ ਦਾ ਨਾਮ। ਹਾਂਜੀ, ਇਹ ਇਹਨਾਂ ਦੇ ਆਧਾਰ ਕਾਰਡ।
ਅੱਛਾ ਜੀ, ਹਾਂਜੀ।
ਹਾਂਜੀ, ਇਹ ਆਪਣੀ ਉਮਰ ਦੇ ਹਿਸਾਬ ਦੇ ਨਾਲ ਇਹਨਾਂ ਨੇ ਲਵ ਮੈਰਿਜ ਕਰਵਾਈ ਹੈ।
ਅੱਛਾ।
ਹਾਂਜੀ, ਤੇ ਲਵ ਮੈਰਿਜ ਹੋ ਚੁੱਕੀ ਹੈ।
ਅੱਛਾ ਜੀ।
ਤੇ ਉਹਦੇ ਮਾਂ ਪਿਓ ਤੇ ਇੱਕ ਜਿਹੜੀ ਰਾਜ ਬੀਬੀ ਆ, ਪਿੰਡ ਕੱਲੇ ਤੋਂ ਆ।